ਅੱਜ ਆਪਾਂ ਤੁਹਾਨੂੰ ਦੱਸਾਂਗੇ J C B ਦੀ ਸਟਾਰਟ ਕਿਸ ਤਰ੍ਹਾਂ ਹੁੰਦੀ ਹੈ ਔਰ ਇਹਦੇ ਲਾਈਟਾਂ ਦੇ ਸੁੱਚ ਕਿਹੜੇ ਕਿਹੜੇ ਹਨ। ਇੱਥੋਂ ਸਟਾਰਟ ਹੁੰਦੀ ਹੈ ਜੀ। ਇਹ ਆਰਪੀਐਮ ਮੀਟਰ ਆ। ਇਹ ਦਸ ਹਜ਼ਾਰ ਚੱਕਰ ਤੇ ਹੋਊਗੀ ਮਸ਼ੀਨ। ਡਾਊਨ ਕਰਾਂਗੇ, ਡਾਊਨ ਹੋਊਗੀ। ਇਹ ਫਰੰਟ ਲਾਈਟਾਂ ਦਾ ਹੀ ਬਟਨ ਹੈ, ਇਹ ਬੈਕ ਲਾਈਟਾਂ ਦਾ ਬਟਨ ਹੈ। ਇਹ ਰੀਡਿੰਗ ਮੀਟਰ ਹੈ ਜੀ, ਪਾਵਰ ਮੀਟਰ, ਇਹ ਡੀਜ਼ਲ, ਇਹ ਟੈਂਪਰੇਚਰ ਮੀਟਰ। ਆਪਾਂ ਤੁਹਾਨੂੰ J C B ਦੀ ਬੈਕੋ ਬਾਰੇ ਦੱਸਾਂਗੇ। ਇਸ ਬੁਲਟ ਵੱਲ ਕਰਾਂਗੇ, ਬੂਮ ਅਪ ਹੋਏਗਾ। ਇਸ ਬੁਲਟ ਵੱਲ ਕਰਾਂਗੇ, ਬੂਮ ਡਾਊਨ ਹੋਏਗਾ। ਇਸ ਬੁਲਟ ਵੱਲ ਕਰਾਂਗੇ, ਬੂਮ ਰਾਈਟ ਹੋਏਗਾ। ਉਸ ਬੁਲਟ ਵੱਲ ਕਰਾਂਗੇ, ਬੂਮ ਲੈਫਟ ਸਾਈਡ ਹੋਏਗਾ। ਹੁਣ ਆ ਗਏ ਜੀ ਇਸ ਲੀਵਰ ਦੇ, ਰਾਈਟ ਲੀਵਰ ਦੇ ਫੰਕਸ਼ਨ ਬਾਰੇ। ਇਸ ਬੁਲਟ ਵੱਲ ਕਰਾਂਗੇ, ਡੀਪਰ ਲੌਂਗ ਹੁੰਦਾ ਜੀ। ਇਸ ਬੁਲਟ ਵੱਲ ਕਰਾਂਗੇ, ਬੂਮ ਸਮਾਲ ਹੁੰਦਾ ਡੀਪਰ। ਇਸ ਬੁਲਟ ਵੱਲ ਕਰਾਂਗੇ, ਬਕਟ ਬੰਦ ਹੁੰਦੀ ਆ। ਇਸ ਬੁਲਟ ਵੱਲ ਕਰਾਂਗੇ, ਬਕਟ ਖੁੱਲਦੀ ਆ। ਗੇਅਰ ਆ ਜੀ ਫਾਰਵਰਡ ਦਾ ਔਰ ਇਹ ਨਿਊਟਰਲ ਹੈ। ਇਹ ਰਿਵਰਸ ਹੁੰਦੀ ਆ, ਪਿੱਛੇ ਜਾਂਦੀ ਆ ਮਸ਼ੀਨ, ਸੈਂਟਰ 'ਚ ਨਿਊਟਰਲ ਹੁੰਦਾ। ਜਦੋਂ ਆਪਾਂ J C B ਦੀ ਸਪੀਡ ਵਧਾਉਣੀ ਆ ਤਾਂ ਇਸ ਗੇਅਰ ਤੋਂ ਚੇਂਜ ਹੁੰਦਾ ਗੇਅਰ। ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਚਾਰ ਗੇਅਰ ਨੇ। ਇਸ ਵਿੱਚ ਕਲੱਚ ਇੱਕ ਬਟਨ ਹੁੰਦਾ ਹੈ, ਉਹਨੂੰ ਦਬਾ ਕੇ ਇਹ ਦੋ ਨੰਬਰ, ਠੀਕ ਹੈ, ਇਹ ਤਿੰਨ ਨੰਬਰ ਹੈ ਜੀ ਔਰ ਇਹ ਚਾਰ ਨੰਬਰ। ਟੋਟਲ ਚਾਰ ਗੇਅਰ ਹਨ। ਰੋਡ ਤੇ ਜਾਣ ਵਾਸਤੇ ਇਸ ਗੇਅਰ ਦੀ ਗੇਅਰ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਕੰਮ ਦੇ ਟਾਈਮ ਇੱਕ ਨੰਬਰ ਗੇਅਰ 'ਚ ਪਾ ਕੇ ਲੋਡਰ ਮਾਰਨਾ ਹੈ ਆਪਾਂ ਨੇ, ਤਾਂ ਇਸ ਗੇਅਰ ਤੋਂ ਅੱਗੇ ਪਿੱਛੇ ਹੋਈ ਜਾਣੀ ਆ, ਰਿਵਰਸ ਫਾਰਵਰਡ। ਜਦੋਂ J C B ਰੋਕਣੀ ਹੈ ਜੀ, ਇਹ ਲੋਡਰ ਨੀਚੇ ਰੱਖ ਕੇ ਔਰ ਇਹ ਹੈਂਡ ਬ੍ਰੇਕ ਲੱਗ ਜਾਂਦੀ ਹੈ। ਇਹ ਹੈਂਡ ਬ੍ਰੇਕ ਆ, ਇਹ ਲੋਡਰ ਦਾ ਲੀਵਰ ਆ, ਇਹ ਗੇਅਰ ਆ। ਉਸ ਤੋਂ ਬਾਅਦ ਹੈਂਡ ਬ੍ਰੇਕ ਲਾ ਕੇ ਨੀਚੇ ਉਤਰਨਾ। ਸਾਡੀ ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ। Thank you.